ਸਤਿ ਸ਼੍ਰੀ ਅਕਾਲ ਦੋਸਤੋ, ਸਵਾਗਤ ਹੈ ਤੁਹਾਡਾ ਸਾਡੇ ਚੈਨਲ Jobs and Career ਤੇ। ਹਾਜ਼ਰ ਹਾਂ ਤੁਹਾਡੇ ਲਈ ਸਰਕਾਰੀ ਨੌਕਰੀਆਂ ਦਾ ਇੱਕ ਹੋਰ ਨਵਾਂ ਨੋਟੀਫਿਕੇਸ਼ਨ ਲੈ ਕੇ। ਅੱਜ ਦਾ ਜੋ ਨੋਟੀਫਿਕੇਸ਼ਨ ਹੈ ਜੀ, ਰੈਗੂਲਰ ਪੋਸਟਾਂ ਦਾ ਨੋਟੀਫਿਕੇਸ਼ਨ ਹੈ। ਪੰਜਾਬ ਦੇ ਸਿਹਤ ਵਿਭਾਗ ਦੇ ਵਿੱਚ ਇਹ ਭਰਤੀ ਕੀਤੀ ਜਾਣੀ ਹੈ ਤੇ ਇਹ ਜੋ ਭਰਤੀ ਹੈ ਜੀ, Baba Farid University of Health Science Faridkot ਵੱਲੋਂ ਕੀਤੀ ਜਾਣੀ ਹੈ। ਬੰਪਰ ਪੋਸਟਾਂ ਜੀ, ਡਿਟੇਲ ਜਾਣਕਾਰੀ ਪੋਸਟਾਂ ਦੀ ਲੈ ਕੇ ਹਾਜ਼ਰ ਹਾਂ। ਵੀਡੀਓ 'ਚ ਸਾਰੀ ਜਾਣਕਾਰੀ ਤੁਹਾਡੇ ਨਾਲ ਸਾਂਝੀ ਕਰਨ ਲੱਗੇ ਹਾਂ। ਵੀਡੀਓ ਨੂੰ ਪੂਰਾ ਜ਼ਰੂਰ ਵੇਖਿਓ, ਵੇਖਦੇ ਵੇਖਦੇ ਲਾਈਕ ਜ਼ਰੂਰ ਕਰਿਓ, ਸ਼ੇਅਰ ਜ਼ਰੂਰ ਕਰਿਓ। ਜਿਹੜੇ ਵੀਰ ਸਾਡੇ ਚੈਨਲ ਤੇ ਫਸਟ ਟਾਈਮ ਆਏ ਆ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਜੀ। ਬੈਲ ਆਈਕਨ ਨੂੰ ਪ੍ਰੈਸ ਕਰਕੇ ਆਲ ਨੋਟੀਫਿਕੇਸ਼ਨ ਔਨ ਜ਼ਰੂਰ ਕਰ ਲਿਓ, ਤਾਂ ਜੋ ਜਿਵੇਂ ਸਾਡੇ ਚੈਨਲ ਤੇ ਕੋਈ ਸਰਕਾਰੀ ਪੋਸਟਾਂ ਦੇ ਸੰਬੰਧ ਵਿੱਚ ਵੀਡੀਓ ਬਣ ਕੇ ਅਪਲੋਡ ਹੁੰਦਾ ਹੈ, ਉਹਦਾ ਨੋਟੀਫਿਕੇਸ਼ਨ ਹੈ, ਉਹਦਾ ਅਪਡੇਟ ਤੁਹਾਡੇ ਫੋਨ ਤੇ ਤੁਹਾਨੂੰ ਮਿਲਦਾ ਰਿਹਾ ਕਰੂਗਾ ਤੇ ਤੁਸੀਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਤਾਂ ਬਿਨਾਂ ਕਿਸੇ ਦੇਰੀ ਸਿੱਧੇ ਨੋਟੀਫਿਕੇਸ਼ਨ ਤੇ ਚੱਲਦੇ ਹਾਂ ਜੀ। ਅੱਜ ਦਾ ਜੋ ਇਹ ਨੋਟੀਫਿਕੇਸ਼ਨ ਹੈ, ਸਿਹਤ ਵਿਭਾਗ ਵੱਲੋਂ ਇਹ ਭਰਤੀ ਕੀਤੀ ਜਾਣੀ ਹੈ। Baba Farid University of Health Science Faridkot ਵੱਲੋਂ ਇਹ ਭਰਤੀ ਕੀਤੀ ਜਾਊਗੀ। ਸਿਹਤ ਵਿਭਾਗ ਵੱਲੋਂ ਮੈਡੀਕਲ ਲੈਬੋਰਟਰੀ ਟੈਕਨੀਸ਼ੀਅਨ ਗ੍ਰੇਡ ਦੋ ਦੇ ਲਈ ਇੱਕ ਸੌ ਉੱਨੀ ਅਸਾਮੀਆਂ ਜਾਰੀ ਕੀਤੀਆਂ ਗਈਆਂ ਜੀ, ਜਿਨ੍ਹਾਂ ਦੇ ਲਈ ਆਨਲਾਈਨ ਅਰਜ਼ੀਆਂ ਦੇ ਲਈ ਮੰਗ ਕੀਤੀ ਗਈ। ਇਹਨਾਂ ਵੱਲੋਂ ਛੱਬੀ ਨਵੰਬਰ ਤੋਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰਨਾ ਸ਼ੁਰੂ ਹੋਊਗਾ ਤੇ ਸੋਲਾਂ ਦਸੰਬਰ ਦੋ ਹਜ਼ਾਰ ਪੱਚੀ ਤੱਕ ਤੁਸੀਂ ਇਹਨਾਂ ਪੋਸਟਾਂ ਦੇ ਲਈ ਅਪਲਾਈ ਕਰ ਸਕੋਗੇ। ਇਹਨਾਂ ਦੀ ਵੈਬਸਾਈਟ ਹੈ ਜੀ W W W dot B F U H S dot A C dot in। ਇਸ ਵੈਬਸਾਈਟ ਤੇ ਤੁਸੀਂ ਅਪਲਾਈ ਕਰ ਸਕੋਗੇ ਇਹਨਾਂ ਪੋਸਟਾਂ ਦੇ ਲਈ। ਇਹਨਾਂ ਪੋਸਟਾਂ ਦੇ ਲਈ ਡਿਟੇਲ ਜਾਣਕਾਰੀ ਇਹਨਾਂ ਦੀ ਵੈਬਸਾਈਟ ਤੇ ਤੁਹਾਨੂੰ ਮਿਲੂਗੀ। ਡਿਟੇਲ ਨੋਟੀਫਿਕੇਸ਼ਨ ਫਿਲਹਾਲ ਦੀ ਘੜੀ ਇਹਨਾਂ ਵੱਲੋਂ ਜਾਰੀ ਨਹੀਂ ਕੀਤਾ ਗਿਆ। ਜਿਵੇਂ ਜਾਰੀ ਹੁੰਦਾ, ਆਪਾਂ ਤੁਹਾਡੇ ਲਈ ਉਹਦਾ ਇੱਕ ਵੀਡੀਓ ਬਣਾ ਕੇ ਲੈ ਕੇ ਆਵਾਂਗੇ ਤੁਹਾਡੇ ਲਈ। ਇਹਨਾਂ ਅਸਾਮੀਆਂ ਦੇ ਲਈ ਜੋ ਇਹਨਾਂ ਵੱਲੋਂ ਫੀਸ ਲਈ ਜਾਣੀ ਆਨਲਾਈਨ ਅਪਲਾਈ ਕਰਨ ਸਮੇਂ, ਆਪਾਂ ਤੁਹਾਡੇ ਨਾਲ ਸਾਂਝੀ ਕਰਦੇ ਹਾਂ। ਐਸਸੀ ਕੈਟਾਗਰੀ ਨੂੰ ਛੱਡ ਕੇ ਬਾਕੀ ਸਾਰੀਆਂ ਕੈਟਾਗਰੀਜ਼ ਦੇ ਲਈ ਤੇਈ ਸੌ ਸੱਠ ਰੁਪਏ ਫੀਸ ਇਹਨਾਂ ਵੱਲੋਂ ਰੱਖੀ ਗਈ ਹੈ, ਦੋ ਹਜ਼ਾਰ ਪਲੱਸ ਜੀਐਸਟੀ ਹੈ ਜੀ। ਐਸਸੀ ਕੈਟਾਗਰੀ ਦੇ ਲਈ ਜੋ ਇਹਨਾਂ ਵੱਲੋਂ ਫੀਸ ਰੱਖੀ ਗਈ ਗਿਆਰਾਂ ਸੌ ਅੱਸੀ ਰੁਪਏ, ਹਜ਼ਾਰ ਪਲੱਸ ਜੀਐਸਟੀ। ਤਾਂ ਇਹਨਾਂ ਵੱਲੋਂ ਫੀਸ ਹੈ ਜੋ ਆਨਲਾਈਨ ਅਪਲਾਈ ਕਰਨ ਸਮੇਂ ਤੁਹਾਡੇ ਤੋਂ ਲਈ ਜਾਣੀ ਹੈ। ਤਾਂ ਇਹ ਡਿਟੇਲ ਜਾਣਕਾਰੀ ਹੈ ਜੀ ਅੱਜ ਦੀਆਂ ਪੋਸਟਾਂ ਦੀ। ਇਸ ਤਰ੍ਹਾਂ ਦੇ ਅਪਡੇਟਸ ਦੇ ਲਈ, ਨੌਕਰੀਆਂ ਦੀ ਜਾਣਕਾਰੀ ਲਈ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਚੈਨਲ ਨੂੰ ਦੇਖਦੇ ਰਿਹਾ ਕਰੋ ਜੀ। ਧੰਨਵਾਦ।